ست ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੈਂ ਹਾਂ ਇਸ ਵੇਲੇ ਲਾਹੌਰ ਦੇ ਵਿੱਚ ਤੇ ਤੁਸੀਂ ਦੇਖ ਰਹੇ ਹੋ ਅਸਦ ਰਾਂਝਾ ਜੀ। ਤੇ ਅੱਜ ਆਪਾਂ ਲਾਉਣ ਲੱਗੇ ਹਾਂ ਲਹਿਰੀ ਦੀਆਂ ਲਹਿਰਾਂ। ਤੇ ਇਹ ਨੇ ਅਸਦ ਰਾਂਝਾ ਜੀ ਜੋ ਸਰਗੋਧੇ ਨੂੰ ਬਿਲੋਂਗ ਕਰਦੇ ਨੇ। ਤੇ ਹੋਰ ਵੱਡੀ ਗੱਲ ਇਹ ਹੈ ਕਿ ਜਿਹੜਾ ਧੀਦੋ ਰਾਂਝਾ ਸੀ, ਉਹ ਇਹਨਾਂ ਦੀ ਬਰਾਦਰੀ ਤੋਂ ਬਿਲੋਂਗ ਕਰਦੇ ਸੀਗੇ ਤੇ ਉਹਨਾਂ ਦਾ ਜਿਹੜਾ ਪਿੰਡ ਸੀ ਤਖਤ ਹਜ਼ਾਰਾ, ਉਹ ਵੀ ਇਹਨਾਂ ਦੇ ਬੜਾ ਨੇੜੇ ਸੀ। ਅਸਦ ਜੀ, ਤੁਸੀਂ ਥੋੜ੍ਹਾ ਆਪਣੇ ਬਾਰੇ ਦੱਸੋ ਚੜ੍ਹਦੇ ਪੰਜਾਬ ਦੇ ਜਿਹੜੇ ਦਰਸ਼ਕ ਹੈਗੇ ਨੇ ਕਿ ਕਿੱਥੋਂ ਬਿਲੋਂਗ ਕਰਦੇ ਹੋ ਔਰ ਧੀਦੋ ਦੇ ਨਾਲ ਕੀ ਲਿੰਕ ਬਣਦਾ?
ਜੀ, ਧੀਦੋ ਰਾਂਝਾ ਸਨ, ਉਹਨਾਂ ਦੀ ਕਾਸਟ ਰਾਂਝਾ ਸੀ ਤੇ ਰਾਂਝਾ ਰਾਂਝਾ ਹੀ ਉਹਨੂੰ ਸੱਦਦੇ ਸਨ। ਧੀਦੋ ਉਹਨਾਂ ਦਾ ਨਾਮ ਸੀ, ਠੀਕ ਹੋ ਗਿਆ। ਤਖਤ ਹਜ਼ਾਰਾ ਸਾਡੇ ਪਿੰਡ ਤੋਂ 20 ਕਿਲੋਮੀਟਰ ਦੂਰ ਆ। ਸਾਡਾ ਪਿੰਡ ਹੈ ਰਾਜਾ ਡਾਰ, ਪੁਰਾਣਾ ਨਾਂ ਜਿਹੜਾ ਨਾ ਰਾਜਾ ਡਾਰ। ਔਰ ਸਾਡਾ ਜਿਹੜਾ ਪਿੰਡ ਸੀ ਦਰਿਆ ਦੀ ਬਿਲਕੁਲ ਮਣ ਤੇ ਸੀ, ਦਰਿਆ ਦੇ ਕਿਨਾਰੇ ਸੀ। ਸੈਲਾਬ ਆਏ, ਜਿਵੇਂ ਕਟਾਓ ਹੁੰਦੇ, ਸਾਡਾ ਦਰਿਆ ਫਿਰ ਪਿੰਡ ਦਰਿਆ ਬੁਰਦ ਹੋ ਗਿਆ, ਲੁੜ੍ਹ ਗਿਆ। ਅਸੀਂ ਫਿਰ ਨਵੀਂ ਆਬਾਦੀ ਇੱਕ ਬਣਾਈ, ਉਹ ਮੋਟਰਵੇ ਸਿਆਲ ਮੋੜ ਇੰਟਰਚੇਂਜ ਹੈ। ਲਾਹੌਰ ਤੋਂ ਇਸਲਾਮਾਬਾਦ ਜਾਈਏ ਤੇ ਇੱਕ ਇੰਟਰਚੇਂਜ ਆਉਂਦਾ ਸਿਆਲ ਮੋੜ ਦੇ ਨਾਲ, ਉਹਦੇ ਬਿਲਕੁਲ 2 ਕਿਲੋਮੀਟਰ ਨਾਲ, ਉੱਥੋਂ ਉਤਰੀਏ ਤੇ 2 ਕਿਲੋਮੀਟਰ ਦੂਰ ਤਖਤ ਹਜ਼ਾਰਾ ਰੋਡ ਤੇ ਹੀ, ਸਿਆਲ ਮੋੜ ਤੋਂ ਤਖਤ ਹਜ਼ਾਰਾ ਰੋਡ ਤੇ ਹੀ 2 ਕਿਲੋਮੀਟਰ ਦੂਰ ਸਾਡਾ ਉੱਥੇ ਡੇਰਾ ਹੁੰਦਾ, ਡੇਰਾ ਬੁਰਹਾਨ ਰਾਂਝਾ। ਉੱਥੇ ਸਾਡੀ ਰਿਹਾਇਸ਼ ਆ ਤੇ ਸਾਡੇ ਤੋਂ 20 ਕਿਲੋਮੀਟਰ ਦੂਰ ਹੈ ਤਖਤ ਹਜ਼ਾਰਾ। ਉੱਥੇ ਅਜੇ ਵੀ ਉਹ ਮਸੀਤ ਖੜੋਤੀ ਹੈ, ਰਾਂਝੇ ਦਾ ਘਰ ਵੀ ਕੱਚਾ ਜਿਹੜਾ ਹੈ ਉਹ ਵੀ ਉੱਥੇ ਜੀ, ਹੈਗਾ।
ਹੈਗਾ ਹਲੇ ਵੀ? ਠੀਕ ਹੈ। ਤੇ ਇਹ ਕੀ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਨੇ, ਕੀ ਉੱਧਰ ਆਉਂਦੇ ਆ ਦੇਖਣ ਦੇ ਲਈ?
ਬਿਲਕੁਲ ਆਉਂਦੇ ਆ, ਡੈਫੀਨੇਟਲੀ ਆਉਂਦੇ ਆ। ਜਿਤਨੇ ਲੋਕ ਵੀ ਰਾਂਝੇ ਦਾ ਨਾਂ ਤੋਂ ਵਾਕਫ ਨੇ ਨਾ, ਜਿਹੜੇ ਗਾਣੇ ਵੀ ਸੁਣਦੇ ਰਾਂਝਾ ਰਾਂਝਾ, ਹਰ ਤਕਰੀਬਨ ਮੈਂ ਮੋਸਟ ਸੁਣ ਰਿਹਾ ਹੁੰਦਾ, ਰਾਂਝੇ ਦਾ ਜ਼ਿਕਰ ਲਾਜ਼ਮੀ ਹੁੰਦਾ, ਤੁਹਾਡੀ ਮੂਵੀਜ਼ ਵਿੱਚ ਵੀ ਹੁੰਦਾ, ਸਿੱਖ ਭਰਾਵਾਂ ਦੇ। ਬਿਲਕੁਲ। ਤੇ ਲੋਕ ਬੜਾ ਪਸੰਦ ਕਰਦੇ। ਸਾਡੇ ਜਿਹੜੇ ਹੁਣ ਲਹਿੰਦੇ ਪੰਜਾਬ ਵਾਲੇ ਨੇ, ਉਹ ਚੜ੍ਹਦੇ ਪੰਜਾਬ ਵਾਲੇ ਇਤਨਾ ਇਤਨਾ ਪਸੰਦ ਕਰਦੇ ਨੇ, ਇਤਨਾ ਪਸੰਦ ਕਰਦੇ, ਜਿਵੇਂ ਹੁਣ ਮੈਂ ਤੁਹਾਨੂੰ ਵੇਖ ਰਿਹਾ, ਨਿਰੀ ਮੁਹੱਬਤ ਆ ਰਹੀ, ਨਿਰੀ ਮੁਹੱਬਤ ਆ ਰਹੀ।
ਕਿਆ ਬਾਤ ਹੈ, ਬਿਲਕੁਲ ਬਿਲਕੁਲ ਸਹੀ ਹੈ। ਤੇ ਅੱਛਾ ਅਰਸ਼ਦ ਜੀ, ਥੋੜ੍ਹਾ ਹੋਰ ਗੱਲ ਕਰੀਏ ਇਹਦੇ ਰਿਗਾਰਡਿੰਗ ਕਿ ਆਪਾਂ ਇੱਕ ਉਹਨਾਂ ਦਾ ਪਿਆਰ ਸੀਗਾ ਹੀਰ ਰਾਂਝੇ ਦਾ, ਜੀ ਹਾਂ। ਹਕੀਕੀ ਪਿਆਰ ਸੀ। ਬਿਲਕੁਲ। ਇੱਕ ਅੱਜ ਕੱਲ੍ਹ ਦਾ ਜਿਹੜਾ ਸੋਸ਼ਲ ਮੀਡੀਆ ਤੇ ਪਿਆਰ ਹੋ ਜਾਂਦਾ ਹੈ।
ਜੀ, ਉਹ ਪਿਆਰ ਜਿਹੜੇ ਸੀ ਨਾ, ਉਹ ਪੁਰਾਣੇ ਪਿਆਰ ਸਨ। ਉਸ ਤੋਂ ਬਾਅਦ ਮੁੜ ਪਿਆਰ, ਇਤਨੀ ਪਿਆਰ ਵਿੱਚ ਖਾਸੀਅਤ ਹੀ ਨਹੀਂ ਹੋਈ ਕਿ ਕੋਈ ਅਸੀਂ ਕੋਈ ਸਟੋਰੀ ਕਿਸੇ ਲਿਖੀ ਹੋਵੇ। ਮੀਨ ਕਿ ਹੀਰ ਰਾਂਝਾ, ਸੋਹਣੀ ਮਾਹੀਵਾਲ, ਇੰਜ ਕਰਕੇ ਜਿਵੇਂ ਮਿਰਜ਼ਾ ਸਾਹਿਬਾਂ ਇੰਜ ਹੋ ਚੁੱਕੇ ਨੇ ਕਿ ਪਿਆਰ, ਉਸ ਦੇ ਮੇਰਾ ਖਿਆਲ ਹੈ ਮੁਕਾਬਲੇ ਦਾ ਸ਼ਾਇਦ ਨਹੀਂ ਆਇਆ, ਤਾਂ ਹੀ ਸਾਡੀਆਂ ਨਜ਼ਰਾਂ ਵਿੱਚ ਵੀ ਨਹੀਂ ਆਇਆ, ਤਾਂ ਹੀ ਅਸੀਂ ਕੋਈ ਕਿਤੇ ਬੁੱਕਾਂ ਵਿੱਚ ਜਾਂ ਮੂਵੀਜ਼ ਵਿੱਚ ਵੀ ਨਹੀਂ ਵੇਖਿਆ।
ਅੱਛਾ, ਤੇ
ਉਹ ਜ਼ਿਆਦਾ ਪਿਆਰ ਸੀ ਉਹਨਾਂ ਦੇ ਵਿੱਚ।
ਬਿਲਕੁਲ ਸਹੀ। ਇੱਕ ਹੁਣ ਇਹ ਚੜ੍ਹਦੇ ਪੰਜਾਬ ਤੋਂ ਜਿਹੜੇ ਆਪਣੇ ਸਿੱਖ ਵੀਰ ਆਏ ਹੈਗੇ ਆ, ਤੇ ਉਹਨਾਂ ਦੇ ਬਾਰੇ ਤੁਹਾਡੀਆਂ ਕੀ ਫੀਲਿੰਗਾਂ ਨੇ? ਸਾਨੂੰ ਤਾਂ ਇੱਥੇ ਆ ਕੇ ਬਹੁਤ ਅੱਛਾ ਲੱਗਦਾ ਹੈਗਾ।
ਅਸੀਂ ਆਖਦੇ ਹਾਂ, ਸਾਡੇ ਚੜ੍ਹਦੇ ਪੰਜਾਬ ਤੋਂ ਸਾਡੇ ਭਰਾ ਆਉਣ, ਸਾਡੀ ਇੱਥੋਂ ਦੀਆਂ ਰਸਮਾਂ ਵੇਖਣ, ਸਾਡੇ ਟ੍ਰੈਡੀਸ਼ਨ ਵੇਖਣ, ਸੇਮ ਟੂ ਸੇਮ ਹੈ। ਮੈਂ ਤੁਹਾਨੂੰ ਮਿਲਿਆ ਨਾ, ਇੰਜੇ ਲੱਗਦਾ ਕਿ ਮੇਰੇ ਤੁਸੀਂ ਕੋਈ ਰਿਸ਼ਤੇਦਾਰ ਹੋ, ਇੰਜ ਲੱਗ ਰਿਹਾ, ਕੋਈ ਨਵਾਂ ਬੰਦਾ ਨਹੀਂ ਲੱਗ ਰਿਹਾ। ਹਾਲਾਂਕਿ ਤੁਸੀਂ ਅਕ੍ਰੋਸ the border ਆਂਦੇ ਹੋ, ਤੁਹਾਡੀ ਰਹਿਤਲ ਹੋਵੇ, ਤੁਹਾਡਾ ਚਾਲ ਚੱਲਣ, ਤੁਹਾਡੀ ਰਸੂਮਾਤ, ਸਾਡੀਆਂ ਰਸਮਾਂ ਹੀ ਸਾਰੀਆਂ ਸਾਡੇ ਨਾਲ ਨੇ।
سانوں بہت اچھا لگدا جس ویلے تسی ملدے ہو۔
جی، جی۔
ایہہ لگدا کوئی اپنا مل گیا، بڑا وچھڑیا ہویا بندہ سی، اوہ مل گیا سی۔
واہ جی واہ، کیا بات ہے۔ اور کی کدے تہاڈا وی من کردا وی تسی
ساڈا من کردا سانوں ویزے لبھن، اسی جاویے اوتھے، اسی تہاڈے نال اوتھے تہاڈیاں رسماں ویکھیے، تہانوں ملیے۔ ساڈا بڑا من کردا۔
تے جیہڑیاں پنجابی فلماں نیں چڑھدے پنجاب دیاں، تسی دیکھدے ہو ایدھرلے؟
میں قسم چا کے کہنا کہ میں صرف اور صرف اپنے پنجاب دی ویہدیاں کوئی نہیں ویہندا موویاں، میں صرف اور صرف تہاڈیاں ویہدیاں، قسم چا کے چک کے، صرف اور صرف میں جے وی ویکھاں، میرے کول ٹائم ہووے، میں صرف اپنیاں انڈیا دی، پنجاب دی جیہڑی موویاں نا، اوہ صرف ویہندا بس۔ جی، جی۔ ہور کوئی مووی نہیں، کوئی ڈرامہ وی نہیں ویہندا ایتھے۔ صرف جے میں ویہلا ہوندا، کیری آن جٹا ہو گیا، جٹ اینڈ جولیٹ میری بہت فیورٹ مووی ہے۔
ارے، کیا بات۔
انج کر کے میں سکھڑیاں دی موویاں دے وی، تہاڈے سکھ بھراواں دی موویاں دے ساریاں دے نام آندے جیہڑی جیہڑی میں ویکھ چکیا۔
جی۔ تے بھوا جی، کی کہنا چاہو گے جیہڑے ایتھوں دے پنجابی ہیگے نیں، بڑا پیار دیکھدے خاص کر فلماں نوں؟
چنگا لگدا۔ مینوں ایہہ لگدا کہ 250-250، 300-300 کلومیٹر توں چل کے ایہہ لوکاں نوں جدوں پتا لگیا سانوں ملن آ رہے آ، کاش ایہہ جلدی اوتھے آؤن تے اسیں اک پورا بھرتا قرضہ اتار سکیے۔ مینوں لگدا کہ مہمان نوازی تے ایہناں دا پیار، ستکار، محبتاں، ایہدا کوئی بدل نہیں۔ بس ایہی لگدا اے۔ تے دیکھو، ہر اک فلم دا ناں یاد اے ایہناں نوں، تے شاید کئی ساڈے والے فلم دیکھ کے بھل وی جاندے نیں، تے جدوں ڈائیلاگ سناؤندے آ، ساڈی تاں ہوش ای اڈ جاندی اے وی کمال ہو گئی ایہناں دی۔
بالکل صحیح اے۔ تے آپاں تاں مینوں لگدا بھوا بھتیجا اپنے ਪਹਿਲੀ ਵਾਰੀ ਆਏ آ ایتھے۔
ہاں، میں پہلی وار آئی ہاں لاہور۔ بہت دیر توں میری ریجھ سی کہ لاہور دی دھرتی تے اسیں جائیے، پاکستان دی دھرتی تے، تے ایڈا وڈا ساہ سکھ دا لیا جدوں اسیں کراس کر کے ایدھر آئے، تے اوہ سین سی جیہڑا، اوہ وی سارا دیکھن والا سی، بھاوکتا دونے پاسے۔
بالکل صحیح اے، بالکل۔ تے باقی جس طرح مینوں لگیا، مینوں ایدھر آ کے لگیا نہیں کہ میں کسے ہور دیش چ آ گیا۔
ہاں، میں اگے کہی جاندی آں، میں کہیا ہوٹل وی نہیں لگ رہیا وی اسیں ہوٹل چ آں۔ ایں لگدا سی گھر اے، کیونکہ سارے رات نوں 11-12 وجے تک ملنیاں نہیں مکدیاں۔
بالکل صحیح اے۔
ہاں، گھر لگدا۔
ملن گلن والے اینا آ جاندے آ۔
تے ہے وی، آپاں اپنے گھر چ ای آئے آں، اپنے کولے آئے آں۔
بالکل صحیح، بالکل۔ رانجھا ਜੀ، ہور تسیں مطلب جیہڑے تہاڈی جیہڑی رہائش ہیگی آ، اوہ ننکانہ صاحب دے نیڑے ہیگی آ؟
بالکل، ننکانہ صاحب ساڈے توں ہے 70 کلومیٹر۔
70 کلومیٹر۔ کی تہاڈا آؤنا جانا رہندا ایتھے؟
جی، اوہ بالکل آؤنا جانا رہندا اے۔ ساڈی جدوں یونیورسٹی پڑھدے ساں، ساڈا بلکہ 6 مہینے چ اک لازمی ساڈا، میں ہسٹری پڑھی، تاریخ، بیچلرز ان ہسٹری کیتا، تے ساڈا 6 مہینے بعد لازمی اک ٹور آندا سی ننکانہ صاحب۔ جنڈیالہ شیر خان گردوارہ صاحب تے آندے ساں، سلام متھا ٹیکدے ساں، کیونکہ بڑا اچھا لگدا سی اوتھے آ کے۔
ارشد جی، کی کاروبار کی کردے ہو تسیں؟
میرا دبئی وچ کاروبار آ، اوہی ساڈا پنڈ چ ایہی اک مجھاں گاواں رکھیاں، زمیندارا، کماد، فصلاں، کھیتی باڑی ساری ہو جاندی اے۔
پنڈ دے وچ۔
تے اوہ گھر دا خرچہ وغیرہ۔
ਜੀ ہاں، ਮੱਝੀਆਂ ਰੱਖੀਆਂ، ਗਾਵਾਂ ਰੱਖੀਆਂ۔
ਰਾਂਝੇ ਨੇ ਮੱਝਾਂ ਚਾਰਨੀਆਂ ਨੇ। ਤੇ ਦੁਬਈ ਦੇ ਵਿੱਚ ਕੀ ਕੀ ਕਾਰੋਬਾਰ ਹੈ?
ਦੁਬਈ ਵਿੱਚ ਮੇਰਾ ਡਾਕੂਮੈਂਟਸ ਕਲੀਅਰਿੰਗ ਦਾ ਕੰਮ ਹੈ। ਜਿਤਨੇ ਬੰਦੇ ਵੀ ਉੱਥੇ ਆਂਦੇ ਆ ਨਾ, ਇੰਡੀਆ ਦੇ ਬੜੇ ਸਰਦਾਰ ਭਾਈ ਮੇਰੇ ਦੋਸਤ ਹਨ, ਪਾਕਿਸਤਾਨ ਤੋਂ ਜਾਂਦੇ ਨੇ, ਹੋਰ ਯੂਰਪ, ਅਮਰੀਕਾ, ਕੈਨੇਡਾ ਤੋਂ ਮੇਰੇ ਕਲਾਇੰਟੇਜ ਹੈ ਜਿਹੜੇ ਉੱਥੇ ਜਾ ਕੇ ਕਾਰੋਬਾਰ ਸ਼ੁਰੂ ਕਰਦੇ ਨੇ ਨਾ, ਉਹਨਾਂ ਇੱਕ ਕੰਪਨੀ ਲਾਂਚ ਕਰਨੀ ਹੁੰਦੀ, ਉਹ ਮੈਂ ਕਰਕੇ ਦੇਣਾ, ਕੰਪਨੀ ਰਜਿਸਟਰਡ ਕਰਨੀ।
ਓਕੇ।
ਕੋਈ ਵੀ ਉੱਥੇ ਕੰਮ ਕਰਨਾ ਹੋਵੇ ਨਾ, ਲਾਜ਼ਮੀ ਤੁਸੀਂ ਆਪਣੇ ਨਾਂ ਦੀ ਇੱਕ ਕੰਪਨੀ ਰਜਿਸਟਰਡ ਕਰਨੀ ਹੁੰਦੀ, ਜਾਂ ਕਿ ਜਿਨ੍ਹਾਂ ਭਰਾਵਾਂ ਵੀਜ਼ਾ ਵਗੈਰਾ ਲੈਣੇ ਹੁੰਦੇ, ਉਹ ਕਰਨਾ।
ਓਕੇ, ਓਕੇ। ਚਲੋ ਚਲੋ, ਸ਼ੁਕਰੀਆ ਜਨਾਬ।
ਮੈਂ ਪਾਕਿਸਤਾਨੀ ਨੰਬਰ ਦੇ ਦਿਆਂ?